Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਨੈਚੁਰਲ ਰਿਸੋਰਸਸ ਮਿਨਿਸਟਰ ਦਾ ਪਾਈਪਲਾਈਨ ਨੂੰ ਲੈ ਕੇ ਬਿਆਨ, ਕਿਹਾ ਅਲਬਰਟਾ ਨੂੰ ਬ੍ਰਿਟਿਸ਼ ਕੋਲੰਬੀਆ ਤੇ ਇੰਡੀਜਨਸ ਭਾਈਚਾਰਿਆਂ ਦੀ ਸਹਿਮਤੀ ਜ਼ਰੂਰੀ, ਫੈਡਰਲ ਸਰਕਾਰ ਵੀ ਨਿਭਾਏਗੀ ਨੈਗੋਸ਼ੀਏਸ਼ਨਸ ਦੇ ਵਿੱਚ ਰੋਲ। ਬ੍ਰਿਟਿਸ਼ ਕੋਲੰਬੀਆ 'ਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦਾ ਸਿਲਸਿਲਾ ਜਾਰੀ। ਜੁਲਾਈ ਦੇ ਵਿੱਚ 153 ਤੇ ਅਗਸਤ ਦੇ ਵਿੱਚ 149 ਹੋਈਆਂ ਨੇ ਟੌਕਸਿਕ ਡਰੱਗਸ ਦੇ ਨਾਲ ਮੌਤਾਂ। ਕੈਨੇਡਾ ਦੇ ਵਿੱਚ ਸਤੰਬਰ ਮਹੀਨੇ ਦੌਰਾਨ 60,000 ਨਵੀਆਂ ਨੌਕਰੀਆਂ ਹੋਈਆਂ ਪੈਦਾ। ਅਰਥ ਸ਼ਾਸਤਰੀਆਂ ਦੇ ਅਨੁਮਾਨ ਨਾਲੋਂ ਵੱਡਾ ਅੰਕੜਾ, ਪਰ ਬੇਰੁਜ਼ਗਾਰੀ ਦਰ 7.1% ਤੇ ਸਥਿਰ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਨੈਚੁਰਲ ਰਿਸੋਰਸਸ ਮਿਨਿਸਟਰ ਟਿਮ ਹੌਜਨ ਨੇ ਕਿਹਾ ਹੈ ਕਿ ਅਲਬਰਟਾ ਨੂੰ ਆਪਣੇ ਪਾਈਪਲਾਈਨ ਪ੍ਰੋਜੈਕਟ ਨੂੰ ਪੂਰਾ ਕਰਨ ਲਈ ਬ੍ਰਿਟਿਸ਼ ਕੋਲੰਬੀਆ ਸਰਕਾਰ ਅਤੇ ਪ੍ਰਭਾਵਿਤ ਇੰਡੀਜਨਸ ਕਮਿਊਨਿਟੀਆਂ ਦੀ ਪ੍ਰਵਾਨਗੀ ਲੈਣੀ ਪਏਗੀ। ਉਹਨਾਂ ਕਿਹਾ ਕਿ ਜੇਕਰ ਪ੍ਰੋਵਿੰਸ ਪਾਈਪਲਾਈਨ ਬਣਾਉਣਾ ਚਾਹੁੰਦੀ ਹੈ ਤਾਂ ਜਿਸ ਦੇ ਅਧਿਕਾਰ ਖੇਤਰ ਵਿੱਚੋਂ ਪਾਈਪਲਾਈਨ ਲੰਘਣੀ ਹੈ, ਉੱਥੋਂ ਆਗਿਆ ਅਲਬਰਟਾ ਨੂੰ ਲੈਣੀ ਪਏਗੀ, ਕਿਉਂਕਿ ਅਲਬਰਟਾ ਦੀ premier Danielle Smith Federal Major Projects Office ਵਿੱਚ ਫਾਰਮਲ ਐਪਲੀਕੇਸ਼ਨ ਦੇਣ ਦੀ ਤਿਆਰੀ ਕਰ ਰਹੇ ਨੇ ਅਤੇ ਉਹਨਾਂ ਆਸ ਪ੍ਰਗਟਾਈ ਹੈ ਕਿ 2026 ਤੱਕ ਕੋਈ ਪ੍ਰਾਈਵੇਟ ਪ੍ਰੋਪੋਨੈਂਟ ਵੀ ਇਸ ਵਿੱਚ ਆ ਜਾਏਗਾ ਜੇਕਰ ਹਰਡਲ ਹਟ ਜਾਂਦੇ ਨੇ। ਪਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਇਸ ਪਲਾਨ ਨੂੰ ਠੰਡੇ ਬਸਤੇ ਪਾ ਦਿੱਤਾ ਗਿਆ ਸੀ, ਜਦੋਂ ਉਹਨਾਂ ਕਿਹਾ ਸੀ ਕਿ ਪ੍ਰੋਜੈਕਟ ਲਈ ਕੋਈ ਪ੍ਰਾਈਵੇਟ ਕੰਪਨੀ ਨਹੀਂ ਹੈ ਅਤੇ ਇਹ ਇੱਕ ਖਿਆਲੀ ਪ੍ਰੋਜੈਕਟ ਹੈ, ਜਿਨ੍ਹਾਂ ਕੋਸਟ ਉੱਪਰ ਟੈਂਕਰ ਬੈਨ ਦਾ ਸਮਰਥਨ ਕਰਨ ਦੀ ਵੀ ਗੱਲ ਆਖੀ ਸੀ। ਫਸਟ ਨੇਸ਼ਨਸ ਆਰਗੇਨਾਈਜੇਸ਼ਨ ਨੂੰ ਰਿਪਰੈਜ਼ੈਂਟ ਕਰਨ ਵਾਲੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਉਹ ਪਾਈਪਲਾਈਨ ਪ੍ਰੋਜੈਕਟ ਨੂੰ ਸਪੋਰਟ ਨਹੀਂ ਕਰਨਗੇ। ਪਰ ਨੈਚੁਰਲ ਰਿਸੋਰਸ ਮਿਨਿਸਟਰ ਨੇ ਕਿਹਾ ਕਿ ਅਲਬਰਟਾ ਅਤੇ BC ਦਰਮਿਆਨ ਗੱਲਬਾਤ 'ਚ ਫੈਡਰਲ ਸਰਕਾਰ ਦੀ ਭੂਮਿਕਾ ਅਹਿਮ ਰਹੇਗੀ, ਪਰ ਪਾਈਪਲਾਈਨ ਪ੍ਰਪੋਜ਼ਲ ਹਾਲੇ ਅਰਲੀ ਸਟੇਜ ਦੇ ਉੱਪਰ ਹੈ। ਦੂਜੇ ਪਾਸੇ ਐਂਗਸ ਰੀਡ ਇੰਸਟੀਚਿਊਟ ਵੱਲੋਂ ਇੱਕ ਸਰਵੇ ਕਰਵਾਇਆ ਗਿਆ ਹੈ ਕਿ ਕੈਨੇਡੀਅਨ ਪਾਈਪਲਾਈਨ ਪ੍ਰੋਜੈਕਟ ਬਾਰੇ ਕੀ ਸੋਚਦੇ ਨੇ, ਜਿਸ ਵਿੱਚ 59% ਕੈਨੇਡੀਅਨ ਪਾਈਪਲਾਈਨ ਦੀ ਸਪੋਰਟ ਕਰ ਰਹੇ ਨੇ। ਅਲਬਰਟਾ ਦੇ ਵਿੱਚ ਸਮਰਥਨ 78% ਹੈ। ਪਾਈਪਲਾਈਨ ਦਾ ਸਮਰਥਨ ਕਰਨ ਵਾਲੇ ਬ੍ਰਿਟਿਸ਼ ਕੋਲੰਬੀਅਨਸ ਦੀ ਗਿਣਤੀ 56% ਹੈ। ਪੋਲ ਵਿੱਚ 57% ਕੈਨੇਡੀਅਨਸ ਨੇ ਮੰਨਿਆ ਕਿ ਇਕਨੋਮਿਕ ਗਰੋਥ ਸਭ ਤੋਂ ਇੰਪੋਰਟੈਂਟ ਫੈਕਟਰ ਹੈ। BC ਦੇ ਵਿੱਚ 44% ਲੋਕ ਮੰਨਦੇ ਨੇ ਕਿ ਨਾਰਦਰਨ ਕੋਸਟ ਤੇ ਟੈਂਕਰ ਟ੍ਰੈਫਿਕ ਲਈ ਖੋਲ੍ਹ ਦੇਣਾ ਚਾਹੀਦਾ ਜਾਂ ਫਿਰ ਇਸ ਪ੍ਰੋਜੈਕਟ ਦੇ ਲਈ ਜ਼ਰੂਰ ਖੋਲ੍ਹਣਾ ਚਾਹੀਦਾ, ਕਿਉਂਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਸਰਕਾਰ ਆਪਣੇ ਪੱਧਰ ਦੇ ਉੱਪਰ ਇਸ ਪਾਈਪਲਾਈਨ ਦੀ ਸ਼ੁਰੂਆਤੀ ਜਾਂਚ ਪੜਤਾਲ ਦਾ ਕੰਮ ਮੁਕੰਮਲ ਕਰਕੇ ਫਾਰਮਲ ਐਪਲੀਕੇਸ਼ਨ ਫੈਡਰਲ ਸਰਕਾਰ ਦੇ ਕੈਲਗਰੀ ਸਥਿਤ ਨੇਸ਼ਨ ਬਿਲਡਿੰਗ ਪ੍ਰੋਜੈਕਟਾਂ ਦੇ ਆਫਿਸ ਦੇ ਵਿੱਚ ਜਮ੍ਹਾਂ ਕਰਵਾਏਗੀ ਅਤੇ ਇਸ ਦੇ ਬਾਅਦ ਕੋਈ ਨਾ ਕੋਈ ਪ੍ਰਾਈਵੇਟ ਕੰਪਨੀ ਇਸ ਲਈ ਅੱਗੇ ਆਏਗੀ। ਪਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਦੇ ਵੱਲੋਂ ਜਦੋਂ ਇਸ ਨੂੰ ਖਿਆਲੀ ਪ੍ਰੋਜੈਕਟ ਦੱਸਿਆ ਗਿਆ ਤਾਂ ਉਸ ਮਾਮਲੇ ਤੇ ਵੀ ਪ੍ਰੀਮੀਅਰ ਸਮਿਥ ਨੇ ਟਿੱਪਣੀ ਕੀਤੀ ਸੀ ਕਿ BC ਦੇ ਪ੍ਰੀਮੀਅਰ ਦਾ ਬਿਆਨ ਅਨਕੈਨੇਡੀਅਨ ਅਤੇ ਅਨਕਨਸਟੀਟਿਊਸ਼ਨਲ ਆ। ਪਰ ਅਮਰੀਕਾ ਜਾਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਵੀ ਐਨਰਜੀ ਦੇ ਵਿਸ਼ੇ ਦੇ ਉੱਪਰ ਡੈਨੀਅਲ ਸਮਿਥ ਵੱਲੋਂ ਚਰਚਾ ਕੀਤੀ ਗਈ ਸੀ ਤੇ ਉਹਨਾਂ ਇਸ ਸੰਬੰਧੀ ਪ੍ਰਧਾਨ ਮੰਤਰੀ ਦੇ ਰੁਖ ਨੂੰ ਪੋਜ਼ਿਟਿਵ ਦੱਸਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੇਜਰ ਪ੍ਰੋਜੈਕਟਾਂ ਦੀ ਅਗਲੀ ਸੂਚੀ ਫੈਡਰਲ ਸਰਕਾਰ ਨੇ ਅਨਾਉਂਸ ਕਰਨੀ ਹੈ, ਉਸ ਦੇ ਵਿੱਚ ਇਹ ਤੇਲ ਪਾਈਪਲਾਈਨ ਪ੍ਰੋਜੈਕਟ ਵੀ ਹੋ ਸਕਦਾ ਹੈ। ਪਰ ਦੂਜੇ ਪਾਸੇ ਜੇਕਰ ਆਇਲ ਇੰਡਸਟਰੀ, ਖਾਸ ਕਰ ਪਾਈਪਲਾਈਨ ਬਿਲਡਿੰਗ ਦੇ ਨਾਲ ਸੰਬੰਧਿਤ ਕੰਪਨੀਆਂ ਦੀ ਗੱਲ ਕਰੀਏ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਫੈਡਰਲ ਸਰਕਾਰ ਟੈਂਕਰ ਬੈਨ ਨਹੀਂ ਹਟਾਉਂਦੀ, ਉਸ ਸਮੇਂ ਤੱਕ ਪਾਈਪਲਾਈਨ ਬਣਨੀ ਸੰਭਵ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਕੋਰੋਨਰ ਸਰਵਿਸ ਨੇ ਦੱਸਿਆ ਕਿ ਜੁਲਾਈ ਵਿੱਚ ਅਨਰੈਗੂਲੇਟਡ ਟੌਕਸਿਕ ਡਰੱਗਸ ਦੇ ਨਾਲ 153 ਮੌਤਾਂ ਹੋਈਆਂ ਨੇ ਤੇ ਅਗਸਤ ਦੇ ਵਿੱਚ 149 ਲੋਕਾਂ ਨੇ ਆਪਣੀ ਜਾਨ ਗਵਾਈ ਹੈ। ਇਸ ਤੋਂ ਪਿਛਲੇ 2 ਮਹੀਨਿਆਂ ਦੇ ਮੁਕਾਬਲੇ ਨੰਬਰ ਥੋੜਾ ਉੱਪਰ ਨੇ, ਕਿਉਂਕਿ ਮਈ ਦੇ ਵਿੱਚ 145 ਅਤੇ ਜੂਨ ਦੇ ਵਿੱਚ 147 ਮੌਤਾਂ ਹੋਈਆਂ ਸਨ। ਗਵਰਨਮੈਂਟ ਸਟੇਟਮੈਂਟ ਅਨੁਸਾਰ ਜੁਲਾਈ ਅਤੇ ਅਗਸਤ ਵਿੱਚ ਟੌਕਸਿਕ ਡਰੱਗਸ ਦੇ ਨਾਲ ਹੋਈਆਂ ਮੌਤਾਂ ਦੇ ਆਧਾਰ ਉੱਤੇ ਰੋਜ਼ਾਨਾ 5 ਲੋਕਾਂ ਦੀ ਮੌਤ ਅਨਰੈਗੂਲੇਟਡ ਡਰੱਗ ਸਪਲਾਈ ਦੇ ਨਾਲ ਹੋਈ ਹੈ। ਕੋਰੋਨਰ ਸਰਵਿਸ ਅਨੁਸਾਰ ਪ੍ਰੋਵਿੰਸ ਵਿੱਚ ਹੋਈਆਂ ਕੁੱਲ ਮੌਤਾਂ ਚੋਂ ਅੱਧੀਆਂ ਫਰੇਜ਼ਰ ਅਤੇ ਵੈਨਕੂਵਰ ਕੋਸਟਲ ਹੈਲਥ ਅਥਾਰਟੀ ਦੇ ਅਧੀਨ ਹੋਈਆਂ ਨੇ, ਭਾਵ ਕਿ ਇਸ ਖੇਤਰ ਦੇ ਵਿੱਚ ਹੋਈਆਂ ਨੇ। 60% ਮੌਤਾਂ 30 ਤੋਂ 59 ਸਾਲ ਏਜ ਗਰੁੱਪ ਦੇ ਵਿੱਚ ਹੋਈਆਂ ਨੇ ਤੇ 78% ਮੇਲ ਨੇ ਜਿਨ੍ਹਾਂ ਦੀ ਕਿ ਟੌਕਸਿਕ ਡਰੱਗ ਦੇ ਨਾਲ ਮੌਤ ਹੋਈ ਹੈ। ਡਰੱਗ ਓਵਰਡੋਜ਼ ਦੇ ਕਾਰਨ ਆਪਣੀ ਜ਼ਿੰਦਗੀ ਗਵਾ ਚੁੱਕੇ ਬਹੁਤ ਸਾਰੇ ਲੋਕਾਂ ਦੀਆਂ ਕਹਾਣੀਆਂ ਪਿਛਲੇ ਸਮੇਂ ਦੌਰਾਨ ਵੀ ਚਰਚਾ 'ਚ ਰਹੀਆਂ ਨੇ ਅਤੇ 70% ਮਰਨ ਵਾਲਿਆਂ ਦੀ ਟੈਸਟਿੰਗ ਦੇ ਵਿੱਚ ਫੈਂਟਾਨਿਲ ਪਾਈ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਟੌਕਸਿਕ ਡਰੱਗਸ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਣ ਦੇ ਲਈ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਕਦਮ ਚੁੱਕੇ ਗਏ, ਜਿਸ ਦੇ ਵਿੱਚ 2.5 ਗ੍ਰਾਮ ਤੱਕ ਡਰੱਗ ਨੂੰ ਡੀਕ੍ਰਿਮੀਨਲਾਈਜ਼ ਕਰਨਾ ਅਤੇ ਸੇਫ ਸਾਈਟਸ ਬਣਾਉਣੀਆਂ ਜਿੱਥੇ ਕਿ ਲੋਕ ਬੈਠ ਕੇ ਡਰੱਗ ਕਰ ਸਕਣ, ਤਾਂ ਜੋ ਓਵਰਡੋਜ਼ ਹੋਣ ਦੀ ਸਥਿਤੀ ਦੇ ਵਿੱਚ ਉਹਨਾਂ ਨੂੰ ਸਹਾਇਤਾ ਦਿੱਤੀ ਜਾ ਸਕੇ। ਇਹਦੇ ਤੋਂ ਇਲਾਵਾ ਸਰਕਾਰ ਦੇ ਵੱਲੋਂ ਸੇਫ ਸਪਲਾਈ ਪ੍ਰੋਗਰਾਮ ਵੀ ਚਲਾਇਆ ਗਿਆ। ਪਰ ਇਹਨਾਂ ਪ੍ਰੋਗਰਾਮਸ ਦੇ ਚੱਲਦਿਆਂ ਪਿਛਲੇ ਸਮੇਂ ਦੌਰਾਨ ਸੁਧਾਰ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ 2016 ਦੇ ਵਿੱਚ ਜਦੋਂ ਟੌਕਸਿਕ ਡਰੱਗਸ ਦੇ ਨਾਲ ਹੋਣ ਵਾਲੀਆਂ ਮੌਤਾਂ ਦਾ ਨੰਬਰ ਇੱਕ ਵਾਰੀ ਵਧਿਆ ਤਾਂ BC ਦੀ ਸਰਕਾਰ ਵੱਲੋਂ ਇਸ ਨੂੰ ਪਬਲਿਕ ਹੈਲਥ ਐਮਰਜੈਂਸੀ ਐਲਾਨਿਆ ਗਿਆ ਸੀ ਅਤੇ ਉਸ ਤੋਂ ਬਾਅਦ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਨੰਬਰ ਨੂੰ ਘਟਾਇਆ ਜਾ ਸਕੇ। ਪਹਿਲਾਂ ਦੇ ਮੁਕਾਬਲੇ ਨੰਬਰ ਹੇਠਾਂ ਨੇ, ਕਿਉਂਕਿ ਪਹਿਲਾਂ 200 ਤੋਂ ਜ਼ਿਆਦਾ ਮੌਤਾਂ ਹਰ ਮਹੀਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਨਾਲ ਹੁੰਦੀਆਂ ਸਨ, ਪਰ ਹੁਣ ਇਹ ਨੰਬਰ 150 ਦੇ ਲਗਭਗ ਆ ਗਿਆ ਗਾ। ਪਰ ਦੂਜੇ ਪਾਸੇ ਆਪੋਜੀਸ਼ਨ ਪਾਰਟੀਆਂ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਇਹਨਾਂ ਪ੍ਰੋਗਰਾਮਾਂ ਦੀ ਹਮੇਸ਼ਾ ਆਲੋਚਨਾ ਕਰਦੀਆਂ ਨੇ। ਉਹਨਾਂ ਦਾ ਕਹਿਣਾ ਕਿ ਡਰੱਗ ਦੀ ਸਮੱਸਿਆ ਨੂੰ ਰੋਕਣ ਦੇ ਲਈ ਸਖਤ ਕਦਮ ਚੁੱਕਣ ਦੀ ਜ਼ਰੂਰਤ ਹੈ ਅਤੇ ਜੋ ਲੋਕ ਡਰੱਗ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਰੀਹੈਬ ਦੇ ਵਿੱਚ ਭੇਜਣਾ ਚਾਹੀਦਾ ਤਾਂ ਜੋ ਇਸ ਦਾ ਪੂਰਾ ਹੱਲ ਹੋ ਸਕੇ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਅਤੇ ਸਰਕਾਰ 11 ਬਿਲੀਅਨ ਡਾਲਰ ਤੋਂ ਵੱਡੇ ਡੈਫਿਸਿਟ ਦੀ ਭਵਿੱਖਬਾਣੀ ਕਰ ਰਹੀ ਹੈ, ਪਰ ਇਸ ਸੈਸ਼ਨ ਦੇ ਦੌਰਾਨ ਜਿੱਥੇ ਆਪੋਜੀਸ਼ਨ ਪਾਰਟੀ ਦੇ ਵੱਲੋਂ ਸਰਕਾਰ ਨੂੰ ਤਮਾਮ ਮੁੱਦਿਆਂ ਦੇ ਉੱਪਰ ਘੇਰਿਆ ਜਾਣਾ ਸੀ, ਤਾਂ ਉਸ ਤਰ੍ਹਾਂ ਦੀ ਚਰਚਾ ਤਾਂ ਨਹੀਂ ਚੱਲ ਰਹੀ, ਪਰ BC ਦੀ ਆਪੋਜੀਸ਼ਨ ਪਾਰਟੀ BC conservative ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਪਹਿਲਾਂ ਪਾਰਟੀ ਦੇ ਦੋ ਵਿਧਾਇਕਾਂ ਦੇ ਵੱਲੋਂ ਵੱਖਰੀ ਪਾਰਟੀ ਬਣਾਈ ਗਈ। ਇਸ ਤੋਂ ਬਾਅਦ ਇੱਕ ਵੱਲੋਂ ਹੋਰ ਫਲੋਰ ਕ੍ਰਾਸ ਕੀਤਾ ਗਿਆ ਤੇ ਐਲਨੋਰ ਸਟਰਕੋ, ਜੋ ਕਿ ਇੱਕ ਚਰਚਿਤ ਐਮਐਲਏ ਸਨ, ਉਹਨਾਂ ਨੂੰ ਪਾਰਟੀ ਲੀਡਰ ਜੌਨ ਰਸਟਡ ਵੱਲੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਬ੍ਰਿਟਿਸ਼ ਕੋਲੰਬੀਆ ਦੇ ਵਿਰੋਧੀ ਧਿਰ ਦੇ ਲੀਡਰ ਜੌਨ ਰਸਟਡ ਵੱਲੋਂ ਇਹ ਵੀ ਕਨਫਰਮ ਕੀਤਾ ਗਿਆ ਕਿ ਕੰਜ਼ਰਵੇਟਿਵ ਐਮਐਲਏਜ਼ ਦੇ ਸੈੱਲਫੋਨ ਮੀਟਿੰਗ ਦੌਰਾਨ ਸਰਚ ਕੀਤੇ ਗਏ ਨੇ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕਿਸੇ ਨੇ ਕੌਕਸ ਦੀ ਗੱਲਬਾਤ ਬਾਹਰ ਲੀਕ ਤਾਂ ਨਹੀਂ ਕੀਤੀ। ਰੋਸਟਡ ਮੁਤਾਬਕ ਅੰਦਰ ਮੈਂਬਰਸ ਨੇ ਫੋਨ ਸਰਚ ਕੀਤੇ ਨੇ ਤਾਂ ਜੋ ਕੁਝ ਗਲਤ ਨਾ ਹੋਵੇ ਅਤੇ ਇਸ ਚੈਕਿੰਗ ਦੌਰਾਨ ਕੁਝ ਵੀ ਕੰਸਰਨਿੰਗ ਨਹੀਂ ਲੱਭਿਆ ਅਤੇ ਪਾਰਟੀ ਰੈਗੂਲਰ ਬੇਸਿਸ ਉੱਪਰ ਫੋਨ ਚੈੱਕ ਨਹੀਂ ਕਰਦੀ ਹੈ। ਰੋਸਟਡ ਨੇ ਕਿਹਾ ਕਿ ਪਾਰਟੀ ਦੀ ਕੌਕਸ ਮੀਟਿੰਗ ਵਿੱਚ ਜੋ ਡਿਸਕਸ਼ਨ ਕੀਤੀ ਗਈ ਸੀ, ਉਸ ਦੀ ਕੁਝ ਇਨਫੋਰਮੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਦੇਖੀ ਗਈ, ਭਾਵ ਕਿ ਇਹ ਇਨਫੋਰਮੇਸ਼ਨ ਲੀਕ ਹੋਈ ਸੀ। ਉਹਨਾਂ ਕਿਹਾ ਕਿ ਸਾਰੇ ਮੈਂਬਰਾਂ ਵੱਲੋਂ ਜ਼ਿਆਦਾ ਇੰਟਰਸਟ ਨਹੀਂ ਦਿਖਾਇਆ ਗਿਆ, ਪਰ ਜ਼ਿਆਦਾਤਰ ਫੋਨ ਸਰਚ ਕਰਨ ਨੂੰ ਲੈ ਕੇ ਸਹਿਮਤ ਸਨ। ਦੂਜੇ ਪਾਸੇ ਪਾਰਟੀ ਤੋਂ ਬਾਹਰ ਕੀਤੀ ਗਈ ਐਮਐਲਏ ਐਲਨੋਰ ਸਟ੍ਰਾਕੋ ਦੇ ਵੱਲੋਂ ਕਿਹਾ ਗਿਆ ਕਿ BC conservative ਦੇ ਵਿੱਚ ਕੋਈ ਡੈਮੋਕ੍ਰੇਸੀ ਨਹੀਂ ਹੈ, ਐਮਐਲਏਜ਼ ਪਾਰਟੀ ਲੀਡਰ ਤੋਂ ਡਰਦੇ ਨੇ, ਉਹਨਾਂ ਦੀ ਆਵਾਜ਼ ਨੂੰ ਲਗਾਤਾਰ ਦਬਾਇਆ ਜਾ ਰਿਹਾ। ਉਹਨਾਂ ਆਖਿਆ ਕਿ BC conservative ਆਪਣੇ ਕੰਜ਼ਰਵੇਟਿਵ ਬ੍ਰਾਂਡ ਕਾਰਨ ਵੱਧ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਹੋਈ ਸੀ, ਪਰ ਭਵਿੱਖ ਦੇ ਵਿੱਚ ਜੇਕਰ ਪਾਰਟੀ ਨੇ ਸਰਕਾਰ ਬਣਾਉਣ ਵੱਲ ਵਧਣਾ ਤਾਂ ਲੀਡਰਸ਼ਿਪ ਤਬਦੀਲੀ ਬਹੁਤ ਜ਼ਰੂਰੀ ਹੈ। ਭਾਵ ਕਿ ਇਹ ਸਮਾਂ ਆ ਗਿਆ ਕਿ ਹੁਣ ਲੀਡਰਸ਼ਿਪ ਕੰਪੇਨ ਸ਼ੁਰੂ ਕਰ ਦੇਣੀ ਚਾਹੀਦੀ ਹੈ। ਪਰ ਪਿਛਲੇ ਦਿਨੀ ਲੀਡਰਸ਼ਿਪ ਰਿਵਿਊ ਵੀ ਹੋਇਆ ਸੀ, ਜਿਸ ਦੇ ਵਿੱਚ ਜੌਨ ਰਸਟਡ ਨੂੰ ਵੱਡਾ ਸਮਰਥਨ ਮਿਲਿਆ ਸੀ, ਪਰ ਇਸ ਦੇ ਵਿੱਚ 12 1250 ਹੀ ਪਾਰਟੀ ਮੈਂਬਰਸ ਦੇ ਵੱਲੋਂ ਵੋਟ ਦਿੱਤੀ ਗਈ ਸੀ ਅਤੇ ਇਸ ਮੌਕੇ ਤੇ ਜਾਲੀ ਵੋਟਾਂ ਦਾ ਵੀ ਮੁੱਦਾ ਚਰਚਾ ਦੇ ਵਿੱਚ ਰਿਹਾ ਸੀ। ਕੈਨੇਡਾ ਪੋਸਟ ਦੀ ਯੂਨੀਅਨ ਦੇ ਵੱਲੋਂ ਪਿਛਲੇ ਦਿਨੀ ਸਟ੍ਰਾਈਕ ਸ਼ੁਰੂ ਕੀਤੀ ਗਈ ਸੀ ਅਤੇ ਕਰਾਊਨ ਕਾਰਪੋਰੇਸ਼ਨ ਦੇ ਵੱਲੋਂ ਜੋ ਨਵਾਂ ਆਫਰ ਦਿੱਤਾ ਗਿਆ, ਉਸ ਨੂੰ ਵੀ ਯੂਨੀਅਨ ਦੇ ਵੱਲੋਂ ਹਾਲੇ ਤੱਕ ਨਹੀਂ ਵਿਚਾਰਿਆ ਗਿਆ ਸੀ। ਪਰ ਕੈਨੇਡਾ ਪੋਸਟ ਦੀ ਯੂਨੀਅਨ ਵੱਲੋਂ ਬੀਤੀ ਰਾਤੀ ਹੋਈ ਮੀਟਿੰਗ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਡਾਕ ਅਤੇ ਪਾਰਸਲ ਦੁਬਾਰਾ ਤੋਂ ਡਿਲੀਵਰ ਕਰਨੇ ਸ਼ੁਰੂ ਕੀਤੇ ਜਾਣਗੇ ਤੇ ਯੂਨੀਅਨ ਵੱਲੋਂ ਰੋਟੇਸ਼ਨ ਵਾਈਜ਼ ਸਟ੍ਰਾਈਕ ਕੀਤੀ ਜਾਏਗੀ, ਭਾਵ ਕਿ ਸਾਰੇ ਪੋਸਟਲ ਵਰਕਰ ਸਟ੍ਰਾਈਕ ਤੇ ਨਹੀਂ ਹੋਣਗੇ, ਉਹ ਰੋਟੇਸ਼ਨ ਵਾਈਜ਼ ਸਟ੍ਰਾਈਕ ਦੇ ਉੱਪਰ ਜਾਣਗੇ। ਕੈਨੇਡਾ ਪੋਸਟ ਨਾਲ ਸੰਬੰਧਿਤ ਫੈਡਰਲ ਮਿਨਿਸਟਰ ਨੇ ਯੂਨੀਅਨ ਵੱਲੋਂ ਕੀਤੇ ਐਲਾਨ ਦਾ ਸਵਾਗਤ ਕੀਤਾ ਹੈ ਤੇ ਕਰਾਊਨ ਕਾਰਪੋਰੇਸ਼ਨ ਅਤੇ ਯੂਨੀਅਨ ਨੂੰ ਨੈਗੋਸ਼ੀਏਸ਼ਨਸ ਦੇ ਲਈ ਦੁਬਾਰਾ ਟੇਬਲ ਤੇ ਆਉਣ ਦੀ ਉਮੀਦ ਵੀ ਜਤਾਈ ਹੈ। ਮਿਨਿਸਟਰ ਲਾਈਟਬਾਉਂਡ ਵੱਲੋਂ ਯੂਨੀਅਨ ਨਾਲ ਗੱਲਬਾਤ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਪੋਸਟਲ ਸਰਵਿਸ ਸੰਬੰਧੀ ਤਾਜ਼ਾ ਮੈਂਡੇਟ ਨੂੰ ਚੇਂਜ ਕਰਨ ਉੱਪਰ ਆਵਾਜ਼ ਵੀ ਚੁੱਕੀ ਹੈ। ਕੈਨੇਡਾ ਪੋਸਟ ਦੀ ਯੂਨੀਅਨ ਵੱਲੋਂ 25 ਸਤੰਬਰ ਨੂੰ ਫੈਡਰਲ ਸਰਕਾਰ ਦੀ ਅਨਾਉਂਸਮੈਂਟ ਤੋਂ ਬਾਅਦ ਸਟ੍ਰਾਈਕ ਸ਼ੁਰੂ ਕੀਤੀ ਗਈ ਸੀ ਅਤੇ ਇਸ ਦੇ ਬਾਅਦ ਕਰਾਊਨ ਕਾਰਪੋਰੇਸ਼ਨ ਦੇ ਵੱਲੋਂ ਅਗਲੇ 4 ਸਾਲਾਂ ਦੇ ਵਿੱਚ ਲਗਭਗ 13.5% ਤਨਖਾਹ ਵਾਧੇ ਦੇ ਨਾਲ ਨਵਾਂ ਪ੍ਰਪੋਜ਼ਲ ਅੱਗੇ ਰੱਖਿਆ ਗਿਆ ਸੀ, ਪਰ ਪੋਸਟਲ ਵਰਕਰਸ ਦੀ ਯੂਨੀਅਨ ਨੇ ਇਸ ਉੱਪਰ ਕੋਈ ਰਿਸਪੌਂਡ ਨਹੀਂ ਕੀਤਾ ਸੀ, ਜਿਸ ਦੇ ਬਾਅਦ ਕਰਾਊਨ ਕਾਰਪੋਰੇਸ਼ਨ ਦੇ ਇਸ ਪ੍ਰਪੋਜ਼ਲ ਨੂੰ ਲੈ ਕੇ ਫੈਡਰਲ ਮਿਨਿਸਟਰ ਨੇ ਅਪੀਲ ਕੀਤੀ ਸੀ ਕਿ ਯੂਨੀਅਨ ਇਸ ਦੇ ਉੱਪਰ ਵਿਚਾਰ ਜ਼ਰੂਰ ਕਰੇ। ਫੈਡਰਲ ਮਿਨਿਸਟਰ ਨੇ ਇਹ ਗੱਲ ਵੀ ਕਹੀ ਸੀ ਕਿ ਦੋਵੇਂ ਧਿਰਾਂ ਜਾਣਦੀਆਂ ਨੇ ਕਿ ਇਸ ਮਸਲੇ ਦਾ ਹੱਲ ਨੈਗੋਸ਼ੀਏਸ਼ਨਸ ਦੇ ਨਾਲ ਨਿਕਲ ਸਕਦਾ ਹੈ ਅਤੇ ਜਦੋਂ ਤੱਕ ਦੋਵੇਂ ਟੇਬਲ ਤੇ ਬੈਠ ਕੇ ਹੱਲ ਨਹੀਂ ਕੱਢਦੀਆਂ, ਉਸ ਸਮੇਂ ਤੱਕ ਗੱਲਬਾਤ ਜਾਰੀ ਰਹਿਣੀ ਚਾਹੀਦੀ ਹੈ। ਉਹਨਾਂ ਆਖਿਆ ਕਿ ਲੰਮਾ ਸਮਾਂ ਇਸ ਤਰ੍ਹਾਂ ਦੇ ਲੇਬਰ ਡਿਸਪਿਊਟ ਦੇ ਕਾਰਨ ਕੈਨੇਡਾ ਪੋਸਟ ਦੀਆਂ ਸਰਵਿਸਿਜ਼ ਵੀ ਪ੍ਰਭਾਵਿਤ ਹੋ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਇਸ ਕਰਾਊਨ ਕਾਰਪੋਰੇਸ਼ਨ ਦੇ ਵਿਸ਼ਵਾਸ ਦਾ ਫਰਕ ਵੀ ਪੈਂਦਾ। ਪਰ ਜਦੋਂ ਪੱਤਰਕਾਰਾਂ ਨੇ ਫੈਡਰਲ ਮਿਨਿਸਟਰ ਨੂੰ ਇਹ ਗੱਲ ਪੁੱਛੀ ਕਿ ਕੀ ਫੈਡਰਲ ਸਰਕਾਰ ਇਸ ਦੇ ਵਿੱਚ ਇੰਟਰਵੀਨ ਕਰੇਗੀ, ਭਾਵ ਕਿ ਇਸ ਸਟ੍ਰਾਈਕ ਨੂੰ ਖਤਮ ਕਰਨ ਦੇ ਲਈ, ਤਾਂ ਉਹਨਾਂ ਇਹ ਗੱਲ ਕਹੀ ਸੀ ਕਿ ਇਸ ਸਮਾਂ ਇਹ ਹੈ ਕਿ ਦੋਵੇਂ ਧਿਰਾਂ ਟੇਬਲ ਤੇ ਬੈਠ ਕੇ ਗੱਲਬਾਤ ਕਰਨ। ਪਰ ਕੈਨੇਡਾ ਪੋਸਟ ਦੇ ਨਾਲ ਸੰਬੰਧਿਤ ਮਿਨਿਸਟਰ ਨਾਲ ਯੂਨੀਅਨ ਦੀ ਬੀਤੀ ਰਾਤ ਹੋਈ ਮੀਟਿੰਗ ਤੋਂ ਬਾਅਦ ਕੁਝ ਪੋਜ਼ਿਟਿਵ ਨਤੀਜੇ ਜ਼ਰੂਰ ਸਾਹਮਣੇ ਆਏ ਨੇ ਕਿ ਹੁਣ ਰੋਟੇਸ਼ਨ ਵਾਈਜ਼ ਸਟ੍ਰਾਈਕ ਹੋਏਗੀ ਅਤੇ ਭਵਿੱਖ ਦੇ ਵਿੱਚ ਸ਼ਾਇਦ ਜਲਦੀ ਕੋਈ ਸਮਝੌਤਾ ਵੀ ਹੋ ਸਕਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕਿਹਾ ਗਿਆ ਕਿ ਅਮਰੀਕਾ ਵੱਲੋਂ ਕੁਝ ਸੈਕਟਰਜ਼ ਨੂੰ ਟੈਰਿਫਾਂ ਦੇ ਨਾਲ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਕੋਸ਼ਿਸ਼ Canada US Mexico free trade agreement ਦੀ ਨੈਗੋਸ਼ੀਏਸ਼ਨ ਸਮੇਂ ਵੀ ਜਾਰੀ ਰਹਿ ਸਕਦੀ ਹੈ, ਕਿਉਂਕਿ ਇਸ ਟ੍ਰੇਡ ਐਗਰੀਮੈਂਟ ਦੇ ਰੀਨਿਊ ਹੋਣ ਤੋਂ ਬਾਅਦ ਵੀ ਟੈਰਿਫ ਵਾਲੀ ਸਮੱਸਿਆ ਪੂਰੀ ਤਰ੍ਹਾਂ ਹੱਲ ਨਹੀਂ ਹੋਣੀ, ਕਿਉਂਕਿ ਅਗਲੇ ਸਾਲ ਕੁਸਮਾ ਸੰਬੰਧੀ ਨੈਗੋਸ਼ੀਏਸ਼ਨਸ ਸ਼ੁਰੂ ਹੋਣਗੀਆਂ ਤੇ ਉਸ ਤੋਂ ਪਹਿਲਾਂ ਆਊਟਸਟੈਂਡਿੰਗ ਇਸ਼ੂ ਹੱਲ ਹੋਣੇ ਚਾਹੀਦੇ ਨੇ ਅਤੇ ਕੈਨੇਡਾ ਸਟੀਲ, ਅਲੂਮੀਨੀਅਮ, ਆਟੋ ਅਤੇ ਲੰਬਰ ਇੰਡਸਟਰੀ ਲਈ ਡੀਲ ਕਰਨੀ ਜ਼ਰੂਰੀ ਸਮਝ ਰਿਹਾ। America Canada trade minister Dominic LeBlanc ਅੱਜ ਵਾਸ਼ਿੰਗਟਨ ਤੋਂ ਵਾਪਸ ਆਏ ਨੇ ਤੇ ਅਮਰੀਕੀ ਅਫੀਸ਼ੀਅਲਸ ਦੇ ਨਾਲ ਗੱਲਬਾਤ ਲਗਾਤਾਰ ਜਾਰੀ ਰੱਖਣ ਦੀ ਗੱਲ ਉਹਨਾਂ ਕੀਤੀ ਹੈ, ਕਿਉਂਕਿ ਬੀਤੇ ਦਿਨੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਵਾਈਟ ਹਾਊਸ ਵਿਖੇ ਮੀਟਿੰਗ ਕੀਤੀ ਗਈ ਸੀ ਤੇ ਉਸ ਮੀਟਿੰਗ ਦੌਰਾਨ ਇਹ ਸੰਭਾਵਨਾਵਾਂ ਸਨ ਕਿ ਸ਼ਾਇਦ ਸਟੀਲ ਉੱਪਰ ਲਗਾਏ ਗਏ ਟੈਰਿਫਸ ਤੋਂ ਕੁਝ ਰਾਹਤ ਕੈਨੇਡਾ ਨੂੰ ਮਿਲ ਸਕਦੀ ਹੈ। ਉਸ ਮੌਕੇ ਤੇ ਬੇਸ਼ੱਕ ਦੋਵੇਂ ਲੀਡਰਾਂ ਦੇ ਵੱਲੋਂ ਚੰਗੇ ਮਾਹੌਲ ਦੇ ਵਿੱਚ ਚਰਚਾ ਕੀਤੀ ਗਈ ਅਤੇ ਡੋਨਲਡ ਟਰੰਪ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਤਾਰੀਫ ਕਰਦੇ ਵੀ ਨਜ਼ਰ ਆਏ, ਪਰ ਟੈਰਿਫਸ ਦਾ ਕੋਈ ਹੱਲ ਨਹੀਂ ਨਿਕਲਿਆ। ਪਰ ਇਸ ਮੌਕੇ ਤੇ ਦੋਵੇਂ ਲੀਡਰਾਂ ਨੇ ਸੰਬੰਧਿਤ ਮਿਨਿਸਟਰਸ ਨੂੰ ਇਹ ਨਿਰਦੇਸ਼ ਜ਼ਰੂਰ ਦਿੱਤੇ ਸਨ ਕਿ ਅਲੂਮੀਨੀਅਮ, ਸਟੀਲ ਤੇ ਆਟੋ ਸੈਕਟਰ ਦੇ ਉੱਪਰ ਟੈਰਿਫ ਸੰਬੰਧੀ ਕੋਈ ਜਲਦੀ ਤੋਂ ਜਲਦੀ ਸਮਝੌਤੇ ਦੇ ਉੱਪਰ ਪਹੁੰਚਿਆ ਜਾ ਸਕਿਆ ਤੇ ਇਸ ਸੰਬੰਧੀ ਨੈਗੋਸ਼ੀਏਸ਼ਨਸ ਜਾਰੀ ਰੱਖੀਆਂ ਜਾ ਸਕਣ, ਪਰ ਹਾਲੇ ਤੱਕ ਇਸ ਬਾਰੇ ਕੋਈ ਹੱਲ ਨਹੀਂ ਨਿਕਲ ਸਕਿਆ। ਦੂਜੇ ਪਾਸੇ ਹਾਊਸ ਆਫ ਕਾਮਨਸ ਦੇ ਵਿੱਚ ਵੀ ਇਸ ਟ੍ਰੇਡ ਟੈਰਿਫ ਟੈਂਸ਼ਨਸ ਨੂੰ ਲੈ ਕੇ ਤਿੱਖੀ ਬਹਿਸ ਹੋਈ ਸੀ, ਜਿੱਥੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਉਹ ਇੱਕ ਚੰਗੇ ਸਮਝੌਤੇ ਦੇ ਲਈ ਫਾਈਟ ਕਰ ਰਹੇ ਨੇ ਤੇ ਇਹ ਗੱਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਵੀ ਕਬੂਲੀ ਗਈ ਹੈ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਇੱਕ ਟਫ ਨੈਗੋਸ਼ੀਏਟਰ ਨੇ। ਪਰ ਦੂਜੇ ਪਾਸੇ ਆਪੋਜੀਸ਼ਨ ਲੀਡਰ ਪੀਅਰੇ ਪੋਲੀਅਵ ਨੇ ਇਸ ਉੱਪਰ ਪਲਟਵਾਰ ਕੀਤਾ ਕਿ ਪ੍ਰਧਾਨ ਮੰਤਰੀ ਅਗਲੇ ਸਾਲਾਂ ਦੇ ਵਿੱਚ ਅਮਰੀਕਾ 'ਚ 1 ਟ੍ਰਿਲੀਅਨ ਡਾਲਰ ਇਨਵੈਸਟ ਕਰਨ ਦਾ ਵਾਅਦਾ ਕਰਕੇ ਆਏ ਨੇ ਅਤੇ ਇਸ ਕਾਰਨ ਡੋਨਲਡ ਟਰੰਪ ਉਹਨਾਂ ਦੀ ਤਾਰੀਫ ਕਰ ਰਹੇ ਸਨ, ਜਿਸ ਵਿੱਚ ਉਹਨਾਂ ਕਟਾਕਸ਼ ਕੱਸਿਆ ਸੀ ਕਿ ਜੇਕਰ 1 ਟ੍ਰਿਲੀਅਨ ਡਾਲਰ ਉਹਨਾਂ ਨੂੰ ਦਿੱਤਾ ਜਾਵੇ ਤਾਂ ਉਹ ਵੀ ਚੰਗੇ ਸ਼ਬਦ ਬੋਲ ਸਕਦੇ ਨੇ। ਪਰ ਇਸ ਸਿਆਸੀ ਬਿਆਨਬਾਜ਼ੀ ਤੋਂ ਇਲਾਵਾ ਜੇਕਰ ਕੈਨੇਡੀਅਨ ਪ੍ਰਮੁੱਖ ਇੰਡਸਟਰੀਜ਼ ਦੀ ਗੱਲ ਕਰੀਏ ਤਾਂ ਉਸ ਉੱਪਰ ਟੈਰਿਫ ਰਿਲੀਫ ਜ਼ਰੂਰੀ ਹੈ, ਕਿਉਂਕਿ ਇੰਡਸਟਰੀ ਬੁਰੇ ਦੌਰ ਦੇ ਵਿੱਚੋਂ ਲੰਘ ਰਹੀ ਹੈ। ਕੈਨੇਡੀਅਨ ਅਰਥਚਾਰਾ ਪਿਛਲੇ ਸਮੇਂ ਦੌਰਾਨ ਮੰਦਵਾੜੇ ਦਾ ਸਾਹਮਣਾ ਕਰ ਰਿਹਾ, ਭਾਵ ਕਿ ਇਕਨੋਮਿਕ ਗਰੋਥ ਸਲੋ ਆ ਤੇ ਲੇਬਰ ਜੌਬ ਸੈਕਟਰ ਵੀ ਸੁੰਗੜਦਾ ਜਾ ਰਿਹਾ। ਪਰ ਸਤੰਬਰ ਮਹੀਨੇ ਦੌਰਾਨ ਕੈਨੇਡੀਅਨ ਅਰਥਚਾਰੇ ਦੇ ਵਿੱਚ 60,000 ਨੌਕਰੀਆਂ ਪੈਦਾ ਹੋਈਆਂ ਨੇ ਤੇ ਆਰਥਿਕ ਮਾਹਰਾਂ ਦੇ ਅੰਦਾਜ਼ੇ ਤੋਂ ਇਹ ਵੱਡਾ ਨੰਬਰ ਹੈ, ਜਿਸ ਕਾਰਨ ਅਨਇੰਪਲੋਇਮੈਂਟ ਰੇਟ 7.1% ਦੇ ਉੱਪਰ ਸਥਿਰ ਰਹੀ ਹੈ। ਸਟੈਟਿਸਟਿਕ ਕੈਨੇਡਾ ਦੇ ਤਾਜ਼ਾ ਅੰਕੜਿਆਂ ਅਨੁਸਾਰ ਕੈਨੇਡਾ ਦੀ ਇਕਨੋਮੀ ਦੇ ਵਿੱਚ ਸਤੰਬਰ ਮਹੀਨੇ 60,000 ਨੌਕਰੀਆਂ ਸ਼ਾਮਲ ਹੋਈਆਂ ਨੇ, ਜੋ ਕਿ ਉਮੀਦ ਤੋਂ ਵੱਧ ਨੇ। ਇਹਨਾਂ ਦੇ ਵਿੱਚ ਵੱਡੀ ਗਿਣਤੀ ਇੰਡਸਟਰੀਅਲ ਸੈਕਟਰ ਦੇ ਵਿੱਚ ਹੈ, ਖਾਸ ਕਰਕੇ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਜ਼ਿਆਦਾ ਜੌਬਸ ਪੈਦਾ ਹੋਈਆਂ ਨੇ ਤੇ ਅਮਰੀਕਾ ਦੀ ਟੈਰਿਫ ਦੇ ਨਾਲ ਜੋ ਵਾਰ ਚੱਲ ਰਹੀ ਹੈ, ਉਸ ਕਰਕੇ ਕੁਝ ਇੰਡਸਟਰੀਅਲ ਸੈਕਟਰਸ ਦੇ ਵਿੱਚ ਪਿਛਲੇ ਸਮੇਂ ਦੌਰਾਨ ਨੌਕਰੀਆਂ ਖਤਮ ਹੋਈਆਂ ਸਨ। ਅੰਕੜਿਆਂ ਅਨੁਸਾਰ ਮੈਨੂਫੈਕਚਰਿੰਗ ਦੇ ਵਿੱਚ ਸਤੰਬਰ ਮਹੀਨੇ ਦੌਰਾਨ 28,000 ਨੌਕਰੀਆਂ ਜੁੜੀਆਂ ਨੇ ਤੇ ਜਨਵਰੀ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਮੈਨੂਫੈਕਚਰਿੰਗ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਨੌਕਰੀਆਂ ਪੈਦਾ ਹੋਈਆਂ ਹੋਣ। ਇਸ ਨੌਕਰੀਆਂ ਦੀ ਗਰੋਥ ਦੇ ਵਿੱਚ ਓਨਟਾਰੀਓ ਅਤੇ ਅਲਬਰਟਾ ਦੇ ਵਿੱਚ ਵੱਡਾ ਉਛਾਲ ਹੈ, ਜਿੱਥੇ ਕਿ ਸ਼ੁਰੂਆਤ ਤੋਂ ਲੈ ਕੇ ਅਗਸਤ ਤੱਕ 58,000 ਮੈਨੂਫੈਕਚਰਿੰਗ ਜੌਬਸ ਖਤਮ ਹੋਈਆਂ ਸਨ ਤੇ ਹੁਣ ਇਸ ਦੇ ਵਿੱਚ ਵਾਧਾ ਹੋਣ ਦੇ ਨਾਲ ਇਹ ਪਾੜਾ ਥੋੜਾ ਘਟਿਆ ਹੈ। ਬੇਰੁਜ਼ਗਾਰੀ ਦਰ 7.1% ਤੇ ਕਾਇਮ ਰਹੀ ਹੈ, ਕਿਉਂਕਿ ਜੌਬਸ ਦੀ ਭਾਲ ਕਰਨ ਵਾਲੇ ਲੋਕਾਂ ਦੀ ਗਿਣਤੀ ਹਾਲੇ ਵੀ ਕੈਨੇਡਾ ਦੇ ਵਿੱਚ ਵੱਡੀ ਹੈ। ਹਾਲਾਂਕਿ ਪਾਰਟ ਟਾਈਮ ਜੌਬਸ ਦੇ ਵਿੱਚ 46,000 ਦੀ ਕਮੀ ਆਈ ਹੈ, ਪਰ 1,06,000 ਫੁੱਲ ਟਾਈਮ ਨੌਕਰੀਆਂ ਦੇ ਵਿੱਚ ਵਾਧਾ ਹੋਇਆ। BMO ਦੇ ਪ੍ਰਮੁੱਖ ਇਕਨੋਮਿਸਟ ਡਗਲਸ ਪੋਰਟਰ ਨੇ ਕਿਹਾ ਕਿ ਇਹ ਰਿਪੋਰਟ ਉਮੀਦਾਂ ਤੋਂ ਕਾਫੀ ਵਧੀਆ ਹੈ ਅਤੇ ਇਹ ਪਿਛਲੇ ਮਹੀਨੇ ਦੇ ਜੋ ਕਮਜ਼ੋਰ ਅੰਕੜੇ ਸਨ, ਉਹਦੀ ਕਾਫੀ ਰਿਕਵਰੀ ਕਰਦੀ ਹੈ। ਉਹਨਾਂ ਦੱਸਿਆ ਕਿ ਜਨਵਰੀ ਤੋਂ ਹੁਣ ਤੱਕ ਜੋ ਟ੍ਰੇਡ ਡੈਫਿਸਿਟ ਸ਼ੁਰੂ ਹੋਇਆ ਸੀ, ਉਸ ਦੇ ਨਾਲ ਫਰਕ ਜ਼ਰੂਰ ਪਿਆ ਸੀ, ਪਰ ਹੁਣ ਨੌਕਰੀਆਂ ਦੇ ਵਿੱਚ 0.1% ਦਾ ਵਾਧਾ ਦੇਖਿਆ ਜਾ ਰਿਹਾ ਹੈ। ਜੇਕਰ ਹੋਰ ਸੈਕਟਰਸ ਦੀ ਗੱਲ ਕਰੀਏ ਤਾਂ ਹੈਲਥ ਕੇਅਰ ਅਤੇ ਸੋਸ਼ਲ ਅਸਿਸਟੈਂਸ ਦੇ ਵਿੱਚ 14,000 ਨੌਕਰੀਆਂ ਪੈਦਾ ਹੋਈਆਂ ਨੇ, ਐਗਰੀਕਲਚਰ ਦੇ ਵਿੱਚ 13,000 ਅਤੇ ਰਿਟੇਲ ਮਾਰਕੀਟ ਦੇ ਵਿੱਚ 21,000 ਨੌਕਰੀਆਂ ਦਾ ਵਾਧਾ ਹੋਇਆ। ਜੇਕਰ ਪ੍ਰੋਵਿੰਸ ਵਾਈਜ਼ ਗੱਲ ਕਰੀਏ ਤਾਂ ਅਲਬਰਟਾ ਦੇ ਵਿੱਚ ਸਭ ਤੋਂ ਵੱਧ 43,000 ਜੌਬਸ ਪੈਦਾ ਹੋਈਆਂ ਨੇ, ਨਿਊ ਬਰੰਜ਼ਵਿਕ ਦੇ ਵਿੱਚ 4700, ਮੈਨੀਟੋਬਾ ਦੇ ਵਿੱਚ 3900 ਜੌਬਸ ਪੈਦਾ ਹੋਈਆਂ ਨੇ। ਪਰ ਕਿਊਬਿਕ ਤੇ ਓਨਟਾਰੀਓ ਦੇ ਵਿੱਚ ਅਨਇੰਪਲੋਇਮੈਂਟ ਰੇਟ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆਇਆ। ਜੇਕਰ ਆਵਰਲੀ ਸੈਲਰੀ ਦੀ ਗੱਲ ਕੀਤੀ ਜਾਵੇ ਤਾਂ 3.3% ਵਾਧਾ ਹੋਈ ਹੈ, ਭਾਵ ਕਿ $1.17 ਦਾ ਵਾਧਾ ਹੋਇਆ ਤੇ ਔਸਤਨ ਸੈਲਰੀ ਹੁਣ ਪ੍ਰਤੀ ਘੰਟਾ $36.78 ਤੇ ਪਹੁੰਚ ਗਈ ਹੈ।
ਗਜ਼ਲ ਮੰਚ ਸਰੀ ਵੱਲੋਂ ਇੱਕ ਸਾਹਿਤਿਕ ਸਮਾਗਮ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਚੈਨਲ ਪੰਜਾਬੀ ਵੱਲੋਂ ਪ੍ਰਬੰਧਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
ਪੰਜਾਬ ਤੋਂ ਬਾਹਰ ਜੇ ਕਿਤੇ ਪੰਜਾਬੀ ਸਾਹਿਤ ਜਾਂ ਕਲਾ ਦੀ ਗੱਲ ਹੋ ਰਹੀ ਆ ਤਾਂ ਉਹ ਕੈਨੇਡਾ ਤੇ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦਾ ਸ਼ਹਿਰ ਸਰੀ। ਸਰੀ ਦੇ ਵਿੱਚ ਪੰਜਾਬੀ ਗਜ਼ਲ ਮੰਚ ਵੱਲੋਂ ਆਪਣਾ ਸਾਲਾਨਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਬਹੁਤ ਵੱਖਰੀ ਤਰ੍ਹਾਂ ਦਾ ਤੇ ਬਿਲਕੁਲ ਵਿਲੱਖਣ ਪ੍ਰੋਗਰਾਮ ਆ। ਰਾਜਵੰਤ ਰਾਜ ਜੀ ਸਾਡੇ ਨਾਲ ਨੇ, ਉਹਨਾਂ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ। ਰਾਜਵੰਤ ਜੀ, ਥੋੜ੍ਹਾ ਜਿਹਾ ਦੱਸਿਓ ਕਿੱਥੇ ਹੋ ਰਿਹਾ ਸਮਾਗਮ, ਕਦੋਂ ਹੋ ਰਿਹਾ ਤੇ ਦਾਖਲਾ ਕਿੱਦਾਂ ਹੈ ਜੀ?
ਜਸਕਰਨ ਜੀ, ਇਹ programme Surrey Art Centre, Bear Creek Park ਦੇ ਵਿੱਚ 12 ਅਕਤੂਬਰ ਨੂੰ 3 ਵਜੇ ਤੋਂ 7 ਵਜੇ ਤੱਕ ਹੋਊਗਾ। ਤਕਰੀਬਨ 3.5 ਘੰਟੇ ਦਾ ਪ੍ਰੋਗਰਾਮ ਹੈ, ਬਾਕੀ ਚਾਹ ਪਾਣੀ ਤੇ $10 ਦੀ ਟਿਕਟ ਹੈ। ਉੱਥੋਂ ਔਨ ਸਪੋਟ ਵੀ ਮਿਲ ਜਾਂਦੀ ਆ ਤੇ ਸਾਡੇ ਕੋਲੋਂ ਫੋਨ ਕਰਕੇ, ਸਾਡੇ ਨਾਲ ਕੰਟੈਕਟ ਕਰਕੇ ਵੀ ਲਈ ਜਾ ਸਕਦੀ ਆ ਤੇ ਚੇਤਨਾ ਪ੍ਰਕਾਸ਼ਨ ਦੀ ਜਿਹੜੀ ਇੱਥੇ ਆਪਣੀ ਦੁਕਾਨ ਆ, ਗੁਲਾਟੀ ਪਬਲਿਸ਼ਰ, ਉਹਨਾਂ ਕੋਲੋਂ ਵੀ ਮਿਲਦੀਆਂ ਟਿਕਟਾਂ ਤੇ ਔਨਲਾਈਨ ਵੀ ਅਵੇਲੇਬਲ ਹੈਗੀਆਂ ਤੇ ਆਪਣਾ 3:30 ਵਜੇ ਸਟਾਰਟ ਹੋਊਗਾ।
ਟਿਕਟ ਲੈ ਕੇ ਗਜ਼ਲ ਸੁਣਨੀ, ਇਹ ਕਿੱਦਾਂ ਤੁਹਾਡਾ ਪਿਛਲਾ ਤਜਰਬਾ ਰਿਹਾ ਤੇ ਕਿੰਨਾ ਕੁ ਹੁੰਗਾਰਾ ਆਇਆ ਜੀ ਇੱਥੇ ਸਾਹਿਤ ਪ੍ਰੇਮੀਆਂ ਦਾ?
ਇਹ ਸਵਾਲ ਅਕਸਰ ਹੀ ਸਾਨੂੰ ਫੇਸ ਕਰਨਾ ਪੈਂਦਾ ਕਿ ਜਿਹੜੀ ਪੋਇਟਰੀ ਆ ਜਾਂ ਖਾਸ ਕਰਕੇ ਪੰਜਾਬੀ ਪੋਇਟਰੀ ਆ, ਇਹਨੂੰ ਲੋਕ ਪੈਸੇ ਖਰਚ ਕੇ ਕਦੀ ਨਹੀਂ ਸੁਣਦੇ। ਪਰ ਸਾਡਾ ਇਹ ਕਿਉਂਕਿ ਅਸੀਂ ਬਹੁਤ ਕੁਆਲਿਟੀ ਦਾ ਪ੍ਰੋਗਰਾਮ ਪੇਸ਼ ਕਰਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਵੀ ਇਸ ਨੂੰ ਦੇਖਣ ਆਉਣ ਉਹ ਬੋਰ ਨਾ ਹੋਣ, ਉਹਨਾਂ ਨੂੰ ਇਹ ਨਾ ਲੱਗੇ ਕਿ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਹੋਇਆ। ਸੋ ਸਾਡੇ ਕੋਲ ਬਾਹਰੋਂ ਕਵੀ ਆਉਂਦੇ ਆ ਇੰਟਰਨੈਸ਼ਨਲੀ, ਇੰਗਲੈਂਡ ਤੋਂ, ਅਮਰੀਕਾ ਤੋਂ, ਆਪਣੇ ਇੰਡੀਆ ਤੋਂ, ਹੈ ਨਾ, ਅਤੇ ਇੱਥੇ ਵੀ ਆਪਣੇ ਜਿਹੜੇ ਕੈਨੇਡਾ ਦੇ ਵੀ ਦੂਰਲੇ ਸ਼ਹਿਰਾਂ ਤੋਂ, ਟੋਰਾਂਟੋ ਵਗੈਰਾ ਤੋਂ, ਰਜਾਇਨਾ ਤੋਂ ਨਾ। ਅਤੇ ਅਸੀਂ ਹਮੇਸ਼ਾ ਜਿੱਦਾਂ ਉਹ ਕਹਿੰਦੇ ਕਰੀਮ ਕਵੀਆਂ ਦੀ, ਵਧੀਆ ਕਵੀ ਹੀ ਹੁੰਦੇ ਆ ਜਿਨ੍ਹਾਂ ਨੂੰ ਸੁਣ ਕੇ ਲੋਕ ਆਸ਼ਾਸ਼ ਕਰ ਉੱਠਦੇ ਆ। ਅਤੇ ਦੂਸਰੇ ਪਾਸੇ ਇਹ ਆ ਕਿ ਕਿਉਂਕਿ ਉਹ ਹਾਲ ਵੱਡਾ ਆ, ਉਹਦਾ ਖਰਚਾ ਪਾਣੀ ਹੁੰਦਾ ਅਤੇ ਇਸ ਕਰਕੇ ਇਸ ਦੀ ਟਿਕਟ ਰੱਖੀ ਜਾਂਦੀ। ਔਰ ਸਾਡਾ ਤਜਰਬਾ ਬਹੁਤ ਵਧੀਆ ਪਿਛਲੇ ਸਾਲਾਂ ਦਾ, ਲੋਕ ਦੇਖਣ ਆਉਂਦੇ ਆ ਕਿਉਂਕਿ ਟਿਕਟ ਕੋਈ ਜ਼ਿਆਦਾ ਨਹੀਂ ਹੁੰਦੀ, $10 ਆਮ ਲੋਕ ਖੁਸ਼ ਹੋ ਕੇ ਦਿੰਦੇ ਆ ਅਤੇ ਉਹ ਪੈਸੇ ਉਹਨਾਂ ਦੇ ਵਸੂਲ ਹੋ ਜਾਂਦੇ ਆ ਉਹਦੇ ਵਿੱਚ।
ਇਸ ਵਾਰੀ ਖਾਸ ਨਾਮ ਕਿਹੜੇ ਨੇ ਜੀ ਜਿਹੜੇ ਲੋਕਲ ਤਾਂ ਸਾਰੇ ਸਾਹਿਤਕਾਰ ਹੈਗੇ, ਬਾਹਰੋਂ ਕਿਹੜੇ ਕਿਹੜੇ ਆ ਰਹੇ ਨੇ ਜੀ?
ਬਾਹਰੋਂ ਇਸ ਟਾਈਮ ਸਾਡੇ ਕੋਲ ਆਪਣੇ ਪਾਕਿਸਤਾਨ ਤੋਂ ਤਾਹਿਰਾ ਸਰਾ ਨੇ ਅਤੇ ਇੰਗਲੈਂਡ ਤੋਂ ਅਜ਼ੀਮ ਸ਼ੇਖਰ ਹੁਣੀ ਆਏ ਨੇ, ਅਮਰੀਕਾ ਤੋਂ ਕੁਲਵਿੰਦਰ ਅਤੇ ਟੋਰਾਂਟੋ ਤੋਂ ਪਰਮਜੀਤ ਨੇ ਅਤੇ ਰਜਾਇਨਾ ਤੋਂ ਪ੍ਰਤਾਪ ਜਗਰਾਉਂ ਆ, ਇੰਡੀਆ ਤੋਂ ਦਰਸ਼ਨ ਬੁੱਟਰ ਹੋਰੀ ਨੇ ਅਤੇ ਕਰਨਜੀਤ ਹੈ। ਅਤੇ ਜਿੱਦਾਂ 7-8 ਮਹਿਮਾਨ ਸਾਡੇ ਕੋਲ ਜਿਹੜੇ ਇੰਟਰਨੈਸ਼ਨਲੀ ਹੈਗੇ ਨੇ। ਬਾਕੀ ਸਾਡੇ ਇੱਥੇ ਜਿਹੜੇ ਲੋਕਲ ਬਹੁਤ ਵਧੀਆ ਸ਼ਾਇਰ ਨੇ, ਸਾਡਾ ਗਰੁੱਪ ਅੱਛਾ ਜਾਣ ਪਛਾਣ ਆ ਉਹਨਾਂ ਦੀ ਬਣੀ ਹੋਈ ਹੈ। ਸੋ ਸਾਰੇ ਰਲ ਮਿਲ ਕੇ ਇੱਕ ਬਹੁਤ ਵਧੀਆ ਜਿੱਦਾਂ ਗਰੁੱਪ ਬਣਿਆ ਹੋਇਆ ਐਤਕੀ, ਬਹੁਤ ਵਧੀਆ ਟੀਮ ਹੈ ਅਤੇ ਪ੍ਰੋਗਰਾਮ ਬਹੁਤ ਵਧੀਆ ਰਹੂਗਾ।
ਇੱਕ ਵਾਰੀ ਆਪਣਾ ਉੱਥੇ ਦਾ ਐਡਰੈਸ ਕਿੱਥੇ ਹੋ ਰਿਹਾ ਤੇ ਜੇ ਕੋਈ ਕੰਟੈਕਟ ਹੈਗਾ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿੱਥੋਂ ਲੈ ਸਕਦੇ?
ਇਹਦਾ ਜਿਹੜਾ ਪ੍ਰੋਗਰਾਮ ਹੈ ਉਹ Surrey Art Centre, Bear Creek Park ਦੇ ਵਿੱਚ ਉੱਥੇ ਹੀ ਹੋਣਾ। ਉੱਥੇ ਉਹਨਾਂ ਦਾ ਜਿਹੜਾ ਇੱਕ ਆਡੀਟੋਰੀਅਮ ਹੈ ਉਹਦੇ ਵਿੱਚ ਹੁੰਦਾ। ਅਤੇ ਕੰਟੈਕਟ ਸਾਡਾ ਜਿਹੜਾ ਆ ਉਹ ਮੇਰਾ ਨੰਬਰ ਹੀ ਨੋਟ ਕੀਤਾ ਜਾ ਸਕਦਾ 7788954891। ਅਤੇ ਇਸ ਤੋਂ ਇਲਾਵਾ ਗੌਤਮ ਹੋਣਾ ਦਾ ਨੰਬਰ ਆ 604, ਗੌਤਮ ਹੋਣਾ ਦਾ ਨੰਬਰ ਮੈਨੂੰ ਐਕਚੁਅਲੀ ਯਾਦ ਨਹੀਂ ਕੁਛ, ਹਾਂ ਭੁੱਲ ਗਿਆ। ਮੇਰਾ ਨੰਬਰ ਜਿਹੜਾ ਉਹ ਮੈਂ ਦੁਬਾਰਾ ਦੱਸ ਦਿੰਦਾ, 7788954891।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
Thank you, thank you.
ਦੋਸਤੋ, ਪੰਜਾਬੀ ਗਜ਼ਲ ਮੰਚ ਸਰੀ ਬਹੁਤ ਵੱਡਾ ਉੱਦਮ ਕਰ ਰਿਹਾ, ਖਾਸ ਉੱਦਮ ਆ, ਵਿਲੱਖਣ ਉੱਦਮ ਆ, ਬਹੁਤ ਘੱਟ ਹੁੰਦਾ। ਇਹਦਾ ਸਾਥ ਜ਼ਰੂਰ ਦਿਓ, ਕਲਾ ਦੇ ਲਈ ਉੱਥੇ ਜ਼ਰੂਰ ਪਹੁੰਚੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਸਾਨੂੰ ਆਸ ਆ ਕਿ ਤੁਸੀਂ ਸਾਰੇ channel ਪੰਜਾਬੀ ਦੇਖ ਰਹੇ ਦਰਸ਼ਕ ਉੱਥੇ ਜ਼ਰੂਰ ਪਹੁੰਚੋਗੇ। ਹਰਸ਼ ਸਿੱਧੂ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਆਪ ਸਭ ਓਵਰਸੀਜ਼ ਟੀਚਰ ਐਸੋਸੀਏਸ਼ਨ ਦੇ ਸੱਦੇ ਪੱਤਰ ਤੇ ਇੰਟਰਨੈਸ਼ਨਲ ਟੀਚਰ ਡੇ 5 ਅਕਤੂਬਰ 2025 ਤੇ ਇਸ ਸਮਾਰੋਹ ਵਿੱਚ ਪਹੁੰਚੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਸ਼ਖਸੀਅਤ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਣਾ, ਮਿਸਿਸ ਪਰਮਜੀਤ ਕੌਰ ਕੰਗ। 2018 ਤੋਂ ਅਸੀਂ ਨਿਰੰਤਰ ਹਰੇਕ ਸਾਲ ਅਧਿਆਪਕ ਵਰਲਡ ਇੰਟਰਨੈਸ਼ਨਲ ਟੀਚਰ ਡੇ ਮਨਾਉਂਦੇ ਹਾਂ, ਲੇਕਿਨ ਪਹਿਲੇ ਸਾਲ ਅਸੀਂ ਇੰਡੀਆ ਦਾ ਜਿਹੜਾ ਟੀਚਰ ਡੇ 5 ਸਤੰਬਰ ਦਾ ਆ, ਉਹ ਮਨਾਇਆ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹ ਫੈਸਲਾ ਕੀਤਾ ਕਿ ਹਰੇਕ ਸਾਲ ਜਿਹੜਾ ਆ ਇੰਟਰਨੈਸ਼ਨਲ ਟੀਚਰ ਡੇ ਮਨਾਇਆ ਜਾਵੇ। ਉਹਦੇ ਵਿੱਚ ਜੋ ਵੀ ਅਧਿਆਪਕ ਦੀ ਦੇਣ ਵਾ, ਉਹ ਆਪਾਂ ਉਹਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ ਤੇ ਉਸ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਭੈਣ ਜੀ ਸਰਜੀਤ ਕੌਰ ਧਾਰੀਵਾਲ। ਧੰਨਵਾਦ ਕਰਦੇ ਹਾਂ, ਸਾਡੇ ਕੋਲ ਐਮਪੀ ਸਾਹਿਬ ਜਗਸ਼ਰਨ ਸਿੰਘ ਮਾਹਲ ਪਹੁੰਚ ਗਏ ਆ।
ਮਨ ਵਿੱਚ ਹੰਕਾਰ ਵਸਾ ਕੇ, ਮਨ ਵਿੱਚ ਹੰਕਾਰ ਵਸਾ ਕੇ ਨਿਮਰਤਾ ਕੱਢੀਂ ਨਾ। ਛੂਹ ਲਈਂ ਭਾਵੇਂ ਅੰਬਰ ਤੂੰ, ਛੂਹ ਲਈਂ ਭਾਵੇਂ ਅੰਬਰ ਤੂੰ, ਧਰਤੀ ਪਰ ਛੱਡੀਂ ਨਾ। ਟੁੱਟੇ ਹੋਏ ਢੋਲ ਦਾ ਕਹਿੰਦੇ, ਟੁੱਟੇ ਹੋਏ ਢੋਲ ਦਾ ਕਹਿੰਦੇ ਡੱਗਾ ਵੀ ਰਹਿੰਦਾ ਨੀ, ਪਿੱਛਾ ਜੋ ਭੁੱਲ ਜਾਂਦੇ ਅੱਗਾ ਰਹਿੰਦਾ ਨੀ, ਪਿੱਛਾ ਜੋ ਭੁੱਲ ਜਾਂਦੇ ਉਹਨਾਂ ਦਾ ਅੱਗਾ ਵੀ ਰਹਿੰਦਾ ਨਹੀਂ।
ਬਹੁਤ ਹੀ ਸਤਿਕਾਰਯੋਗ ਭੈਣੋ, ਭਰਾਵੋ ਅਤੇ ਪਿਆਰੇ ਬੱਚਿਓ, ਆਪਾਂ ਟੀਚਰਸ ਡੇ ਤੇ ਇਕੱਠੇ ਹੋਏ ਆ। ਚਲੋ ਸ਼ੁਕਰ ਹੈ ਆਪਾਂ ਨੂੰ ਕੋਈ ਟੀਚਰਾਂ ਵਾਸਤੇ ਦਿਨ ਤਾਂ ਹੈਗਾ ਵੀ ਟੀਚਰ ਡੇ ਆ ਇਹ, ਤੇ ਆਪਾਂ ਉਹਨੂੰ ਯਾਦ ਵੀ ਰੱਖ ਰਹੇ ਹਾਂ। ਨਹੀਂ ਤਾਂ ਆਪਾਂ ਬਹੁਤ ਕੁਝ ਭੁੱਲ ਜਾਂਦੇ ਹਾਂ। ਜਿਹੜੇ ਆਜ਼ਾਦੀ ਨਹੀਂ ਬਰਬਾਦੀ ਲਈ ਆਪਣੀਆਂ ਜਾਨਾਂ ਵਾਰ ਗਏ, ਆਪਾਂ ਤਾਂ ਉਹਨਾਂ ਨੂੰ ਵੀ ਭੁੱਲ ਜਾਂਦੇ ਹਾਂ। ਪਿਛਲੇ ਹਫਤੇ, ਪਿਛਲੇ ਐਤਵਾਰ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਸੀ, ਅਸੀਂ ਤਾਂ ਉਹ ਵੀ ਭੁੱਲ ਗਏ। ਮੈਂ ਟੀਚਰਸ ਦੀ ਪ੍ਰਸ਼ੰਸਾ ਕਰਾਂ, ਮੈਨੂੰ ਇਉਂ ਜਿਹਾ ਲੱਗਦਾ ਹੈ ਵੀ ਅਸੀਂ ਕਹੀਏ ਅਸੀਂ ਐਂ ਕਰਿਆ, ਅਸੀਂ ਉਹ ਕਰਿਆ, ਉਹ ਚੰਗਾ ਜਿਹਾ ਨਹੀਂ ਲੱਗਦਾ। ਸਾਡੇ ਸਾਹਮਣੇ ਬੁੱਧੀਜੀਵੀ ਬੈਠੇ ਆ, MLA, MP ਬੈਠੇ ਆ, ਇਹ ਸਭ ਅਧਿਆਪਕਾਂ ਦੀ ਤਾਂ ਦੇਣ ਹੈ। ਅਸੀਂ ਆਪਣੇ ਮੂੰਹ ਮੀਆਂ ਮਿੱਠੂ ਨਹੀਂ ਬਣਦੇ। ਕਹਿੰਦੇ ਹੁੰਦੇ ਆ ਇਨਸਾਨ ਦੇ ਕੰਮ ਬੋਲਦੇ ਆ, ਆ ਸਾਡੇ ਕੰਮ ਬੋਲਦੇ ਆ ਜਿਹੜੇ ਇੰਨੇ ਬੁੱਧੀਜੀਵੀ ਸਾਡੇ ਸਾਹਮਣੇ ਬੈਠੇ ਆ। 27 ਸਤੰਬਰ ਅਚਾਨਕ ਭਗਤ ਸਿੰਘ ਦੀ ਯਾਦ ਆਈ, ਉਸ ਦਾ ਜਨਮ ਦਿਹਾੜਾ ਮਨਾਉਣ ਤੁਰ ਪਈ ਲੋਕਾਈ, ਸਾਰੀ ਲੁਕਾਈ। ਝਾੜ ਪੂੰਝ ਧੋ ਧਾ ਕੇ ਉਹਨਾਂ ਦਾ ਬੁੱਤ ਲਿਸ਼ਕਾਇਆ। ਫਿਰ ਨੇਤਾ ਜੀ ਨੇ ਉਹਨਾਂ ਦੇ ਗਲੇ ਵਿੱਚ ਹਾਰ ਪਾਇਆ, ਕਿਉਂਕਿ ਸਰਕਾਰ ਮਨਾ ਰਹੀ ਸੀ। ਇੱਕ ਅੱਧਾ ਦਿਨ ਤਾਂ ਉਹਨਾਂ ਨੂੰ ਵੀ ਯਾਦ ਰਹਿ ਜਾਂਦਾ, ਕਿਉਂਕਿ ਸਰਕਾਰ ਮਨਾ ਰਹੀ ਸੀ। ਇਹ ਸਮਾਗਮ ਸੀ ਸਰਕਾਰੀ, ਕੁਝ ਆਪੇ ਕੁਝ ਕਿਰਾਏ ਤੇ, ਤੇ ਜਨਤਾ ਉੱਥੇ ਪਹੁੰਚੀ ਸੀ ਵਿਚਾਰੀ। ਕਿਰਾਏ ਤੇ ਲੈ ਕੇ ਆਏ ਸੀ ਵੀ ਆਹ ਮਿਲੂਗਾ ਤੁਹਾਨੂੰ ਸ਼ਾਮ ਨੂੰ, ਆਹ ਮਿਲੂ, ਆਹ ਮਿਲੂ, ਆਹ ਮਿਲੂ। ਸ਼ਰਧਾ ਤਾਂ ਭਾਵੇਂ ਘੱਟ ਵੱਧ ਹੀ ਹੋਵੇ ਨੇਤਾ ਦੇ ਅੰਦਰ, ਪਰ ਲੋਕਾਂ ਨੂੰ ਬੁੱਧੂ ਬਣਾਉਣ ਲਈ ਕਦੇ-ਕਦੇ ਰਚਾ ਹੀ ਲੈਂਦੇ ਆ ਅਡੰਬਰ। ਨੇਤਾ ਜੀ ਨੇ ਗੱਜ ਕੇ ਨਾਰਾ ਲਾਇਆ, ਭਗਤ ਸਿਆਂ ਤੇਰੀ ਸੋਚ ਤੇ, ਪਰ ਜਰਦੇ ਨਾਲ ਭਰੇ ਹੋਏ ਬੁੱਲਾਂ ਚੋਂ ਆਵਾਜ਼ ਆਈ, ਪਹਿਣਾ ਦਿਆਂਗੇ ਠੋਕ ਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।